ਕਿਸੇ ਪੋਜੀਸ਼ਨ ਤੇ ਨਹੀਂ ਵੀ ਸੀ, ਉਦੋਂ ਵੀ ਇਹ ਸਮਾਜ ਦੇ ਨਾਲ ਖੜੇ ਸੀ। ਅੱਜ ਇਹਨਾਂ ਦੇ ਕੋਲ ਪੋਜੀਸ਼ਨ ਆ ਗਈ ਆ, ਰੱਬ ਦੀ ਕਿਰਪਾ ਦੇ ਨਾਲ ਪੰਜਾਬ ਦੇ ਚੇਅਰਮੈਨ ਬਣ ਗਏ ਨੇ। ਸੋ ਇਹ ਇਹਨਾਂ ਨੇ ਇਹ ਹੁਣ ਤੇ ਇਹਨਾਂ ਦੇ ਕੋਲ ਪਾਵਰ ਆ ਗਈ ਹੈ ਜੀ, ਤੇ ਹੁਣ ਤੇ ਕੰਮ ਹੋਣਗੇ ਹੀ ਹੋਣਗੇ।
Daniel ਮਸੀਹ ਟਰਾਂਸਪੋਰਟਰ ਨੂੰ ਚੇਅਰਮੈਨ ਪੰਜਾਬ ਦਾ ਲਗਾਇਆ ਗਿਆ ਹੈ ਔਰ masih ਭਾਈਚਾਰੇ ਦੇ ਵਿੱਚ ਇੱਕ ਵੱਡੀ ਖੁਸ਼ੀ ਦੀ ਲਹਿਰ ਹੈ। ਸਾਡੇ ਨਾਲ ਨੇ ਉੱਘੇ masih ਆਗੂ ਤੇ ਸਮਾਜ ਸੇਵਕ Deepak Shelly ਜੀ, ਅਸੀਂ ਉਹਨਾਂ ਨਾਲ ਗੱਲ ਕਰਦੇ। ਸ਼ੈਲੀ ਜੀ, ਜਿਹੜਾ ਟਰਾਂਸਪੋਰਟਰ ਸਾਹਿਬ Daniel Bhatti ਜੀ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਅੱਜ masih ਭਾਈਚਾਰੇ ਦੇ ਵਿੱਚ ਜਿਹੜੀ ਵੱਡੀ ਖੁਸ਼ੀ ਹੈ, ਤੁਸੀਂ ਭਾਈਚਾਰੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਸੋਤਾ ਸਾਹਿਬ ਤੁਹਾਡਾ ਬਹੁਤ ਬਹੁਤ ਰਿਣੀ ਆ ਕਿ ਤੁਸੀਂ ਚੈਨਲ ਦੇ ਮਾਧਿਅਮ ਰਾਹੀਂ ਸਾਡਾ ਇਹ ਪੈਗਾਮ ਦੁਨੀਆ ਤੱਕ ਪਹੁੰਚਾ ਰਹੇ ਜੇ। ਸੋ ਜੋ ਵੀ ਸਾਨੂੰ ਇਹ ਸਾਡੇ ਡੈਨੀਅਲ ਭਾਈ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ ਆ, ਇਹ ਇਹਨਾਂ ਨੇ ਇੱਕ ਬਹੁਤ ਹੀ ਲੰਬੇ ਸਮੇਂ ਤੋਂ ਇੱਕ ਆਪਣੇ ਸਮਾਜ ਦੀ ਸੇਵਾ ਕਰਦੇ ਆਏ ਨੇ ਤੇ ਈਸਾਈਅਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਕੰਮ ਕੀਤਾ ਆ। ਸੋ ਇਹਨਾਂ ਦੇ ਸਾਰੇ ਕੰਮ ਨੂੰ ਦੇਖਦਿਆਂ ਹੋਇਆਂ ਆਪਣੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਆਪਣੇ christian ਵੈਲਫੇਅਰ ਬੋਰਡ, ਜਿਹਨੂੰ ਭਲਾਈ ਬੋਰਡ ਕਿਹਾ ਜਾਂਦਾ ਆ, ਉਹਦਾ ਇਹਨਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਹੈ।
ਸ਼ੈਲੀ ਜੀ, ਬੜੇ ਮੁੱਦੇ ਨੇ masih ਭਾਈਚਾਰੇ ਦੇ, ਪਰ ਜਿੱਦਾਂ ਭੱਟੀ ਸਾਹਿਬ ਹੁਣ ਪੰਜਾਬ ਦੇ ਚੇਅਰਮੈਨ ਬਣੇ ਨੇ, ਤੁਹਾਡੇ ਅੰਦਰ ਕੋਈ ਆਸ ਉਮੀਦ ਨਵੀਂ ਜਾਗੀ ਹੈ ਕਿ ਹਾਂ, ਇਸ ਵਾਰ ਸਾਡੇ ਜਿਹੜੇ ਮਸਲੇ ਹੱਲ ਹੋਣਗੇ?
ਦੇਖੋ ਜੀ, ਇੱਕ ਚੰਗਾ ਲੀਡਰ ਸਮਾਜ ਦੇ ਵਿੱਚ ਮਿਲਣਾ ਬਹੁਤ ਜ਼ਰੂਰੀ ਆ। ਇਸੇ ਤਰ੍ਹਾਂ ਹੀ ਸਾਨੂੰ ਇੱਕ ਇੱਕ ਸਾਫ਼ ਛਵੀ ਵਾਲਾ ਸਾਡਾ christian ਨੇਤਾ ਇੱਕ ਸਾਡੇ ਵਿੱਚ ਸਾਨੂੰ ਅ, ਉਹਨਾਂ ਨੂੰ ਅਹੁਦਾ ਮਿਲਿਆ ਆ। ਸੋ ਇਹ ਸਾਨੂੰ ਪੂਰੀ ਉਮੀਦ ਹੈ ਜੀ, ਇਹ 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 ਜਦੋਂ ਕਿਸੇ ਪੋਜੀਸ਼ਨ ਤੇ ਨਹੀਂ ਵੀ ਸੀ, ਉਦੋਂ ਵੀ ਇਹ ਸਮਾਜ ਦੇ ਨਾਲ ਖੜੇ ਸੀ। ਅੱਜ ਇਹਨਾਂ ਦੇ ਕੋਲ ਪੋਜੀਸ਼ਨ ਆ ਗਈ ਆ, ਰੱਬ ਦੀ ਕਿਰਪਾ ਦੇ ਨਾਲ ਪੰਜਾਬ ਦੇ ਚੇਅਰਮੈਨ ਬਣ ਗਏ ਨੇ। ਸੋ ਇਹ ਇਹਨਾਂ ਨੇ ਇਹ ਹੁਣ ਤੇ ਇਹਨਾਂ ਦੇ ਕੋਲ ਪਾਵਰ ਆ ਗਈ ਹੈ ਜੀ, ਤੇ ਹੁਣ ਤੇ ਕੰਮ ਹੋਣਗੇ ਹੀ ਹੋਣਗੇ। ਪੂਰਾ ਵਿਸ਼ਵਾਸ ਹੈ ਜੀ ਸਾਨੂੰ ਇਹਨਾਂ ਤੇ, ਪੂਰਾ ਵਿਸ਼ਵਾਸ ਹੈ। ਸਾਰੀ masih ਕੌਮ ਇਹਨਾਂ ਦੇ ਨਾਲ ਆ। ਤੇ ਮੈਨੂੰ ਇੰਨਾ ਇਸ ਟਾਈਮ ਇੰਨੀ ਮੈਨੂੰ ਖੁਸ਼ੀ ਹੋਈ ਕਿ ਆਪਣੇ ਜੋ ਵੀ ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਵੀ ਧਰਮ ਦਾ ਕੋਈ ਵੀ ਹੋਵੇ ਇਨਸਾਨ, ਹਰ ਬੰਦੇ ਦੇ ਚਿਹਰੇ ਤੇ ਇਹਨਾਂ ਨੂੰ ਇਸ ਚੇਅਰਮੈਨੀ ਮਿਲਣ ਤੇ ਖੁਸ਼ੀ ਮਿਲੀ ਹੈ।
ਜੀ, ਧੰਨਵਾਦ। ਪਾਉਜ਼ ਪਾਉਜ਼ ਕਰਦੇ ਜਾਂ ਬੰਦ ਕਰਦੇ ਭਾਈ?
ਨਹੀਂ।